ਛੋਟੇ ਸਹਿਬਜਾਦੇ ਨਾਲ ਸ਼ਹੀਦੀ ਦੇ ਨਾਲ ਫਤਿਹਗੜ ਸਾਹਿਬ ਚੱਲ ਰਹੇ ਹੈ ਛੋਟੇ ਸਹਿਬਜਾਦੇ ਦੀ ਸ਼ਹਾਦਤ ਨੂੰ ਦੋ ਲੈਣਾ ਤੁਹਾਡੇ ਨਾਲ ਜ਼ਿਕਰ ਕਰ ਰਹੇ ਹਾਂ ਜੀ ਨੀ ਕੰਦੇ ਸਰਹੰਦ ਦੀਏ ਨੀ ਕੰਦੇ ਸਰਹੰਦ ਦੀਏ ਅੱਜ ਤੂੰ ਵੀ ਖੁੱਲ ਕੇ ਰੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ हा लोरिय वठे कज दुरारे निके निके फुला ने निके निके लाला ने अॼु वंडणी सी ख़ुशी भेरे दो खोरे चमकोर ने तूं बि खो के ले गो ਵਾਹਿਗੁਰੂ ਜੀ ਕਾ ਖਾਲਸਾ ਜੀ ਰਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਸਬ ਇੰਸਪੈਕਟਰ ਬਲਜਿੰਦਰ ਸਿੰਘ ਜੀ ਐਸ ਐਚਓ ਗੜਸ਼ੰਕਰ ਡਿਸਟ੍ਰਿਕਟ ਹਿਸ਼ਾਰਪੁਰ ਵਿੱਚ ਤਾਇਨਾਤ ਹਾਂ ਕਿਉਂਕਿ ਸਾਡੇ ਸਰਬੰਸਦਾਣੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਲਾਲ ਜਿਹੜੇ ਸੀਗਾ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਆਪਸ ਆਪਣੀ ਕੌਮਤੋਂ ਵਾਰ ਦਿੱਤਾ ਸੀਗਾ ਹੁਣ ਜਿਹੜੇ ਨੇ ਸ਼ਹੀਦੀ ਦੇ ਆੜਾ ਛੋਟੇ ਸਹਬਜਾਦਿਆਂ ਦਾ ਚੱਲ ਰਿਹਾ ਹੈ ਫਤਿਹਗੜ ਸਾਹਿਬ ਵਿਖੇ ਕਿਉਂਕਿ ਛੋਟੇ ਸਹਬਜਾਦੇ ਸੀ ਜਿਹੜੇ ਉਹਨਾਂ ਨੂੰ ਨੀਅਤ ਦੇ ਵਿੱਚ ਚੜਿਆ ਗਿਆ ਸੀ ਕਿਉਂਕਿ ਬੱਚੇ ਬਹੁਤ ਛੋਟੇ ਸੀਗੇ ਕਿਉਂਕਿ ਉਹਨਾਂ ਨੇ ਆਪਣਾ ਸਿੱਖੀ ਧਰਮ ਬਿਲਕੁਲ ਨਹੀਂ ਛੱਡਿਆ ਤੇ ਸਾਡੀ ਕੌਮ ਵਾਸਤੇ ਸਾਡੇ ਪੂਰੇ ਵਰਲਡ ਵਾਸਤੇ ਆਪਣੇ ਸਿਰ ਸੀਸ ਨੂੰ ਕਾਇਮ ਰੱਖਿਆ ਤੇ ਕਿਉਂਕਿ ਇਹ ਦਿਨੇ ਜਿਹੜੇ ਸਾਡੇ ਛੋਟੇ ਛੋਟੇ ਸਾਹਿਬ ਜੰਦਾਂ ਤੇ ਚੱਲ ਰਹੇ ਸੀ ਅੱਜ ਵੀ ਤੁਹਾਡੇ ਚੱਲ ਰਹੇ ਆ ਮੈਂ ਹਮੇਸ਼ਾ ਹੀ ਆਪਣੀ ਜਿਹੜੀ ਹੈ ਪੰਜਾਬ ਦੀ ਬਾਹਰ ਦੀ ਜਿੰਨੀ ਵੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਆਪਣੇ ਆਗੋਂ ਜਿਹੜੀ ਸਾਡੀ ਗਾਂਹ ਜਨਰੇਸ਼ਨ ਹੈ ਵੀ ਸਾਡੇ ਗੁਰੂਆਂ ਨੂੰ ਯਾਦ ਰੱਖਿਆ ਜਾਵੇ ਕਿਉਂਕਿ ਅੱਜ ਕੱਲ ਜਿਹੜੀ ਸਾਡੀ ਜਨਰੇਸ਼ਨ ਨਵੀਂ ਹੈ ਭੁੱਲਦੀ ਜਾ ਰਹੀ ਆ ਆਪਣੇ ਗੁਰੂਆਂ ਨੂੰ ਪੇ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਿਲ 'ਚ ਬਸਾਇਆ ਜਾਵੇ ਕਿਉਂਕਿ ਸਾਡੇ ਜਿਹੜੇ ਪਿਛਲੇ ਬਜ਼ੁਰਗ ਸੀਗੇ ਜਿਹੜੇ ਹੁਣਾਂ ਵੀ ਜਿਹੜੇ ਮਹਾਰਾਜ ਨੂੰ ਬਹੁਤ ਚੰਗੀ ਤਰ੍ਹਾਂ ਮੰਨਦੇ ਨੇ ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਪੂਰਾ ਸ਼ੋਕ ਬਣਾਇਆ ਜਾਂਦਾ ਹੈ ਤੇ ਜਿਹੜੇ ਹਮੇਸ਼ਾ ਹੀ ਥੱਲੇ ਪੁੰਜੇ ਬਹਿ ਕੇ ਜਿਹੜੇ ਸੀ ਵਾਹਿਗੁਰੂ ਦਾ ਨਾਮ ਜਪਦੇ ਆ ਤੇ ਮੈਂ ਸ਼ਹੀਦੀ ਦੇੜੇ ਛੋਟੇ ਸਾਹਿਬ ਜਾਂਦੇ ਤੋਂ ਬਕਾਇਦਾ ਦੋ ਲੈਣਾ ਆਪ ਦੇ ਜ਼ਿਕਰ ਕਰ ਰਿਹਾ ਨਿਹ ਕੰਦੇ ਸਰਹੰਦ ਦੀਏ ਹਾ ਨਿਹ ਕੰਦੇ ਸਰਹੰਦ ਦੀਏ ਅੱਜ ਤੂੰ ਵੀ ਖੁੱਲ ਕੇ ਰੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਗਈਆਂ ਦੋ ਨੀਕੰਦੇ ਸਰਹੰਦ ਦੀਏ ਹਾਏ ਚਾਵਾ ਦੇ ਨਾਲ ਪਾਲੇ ਸਨ ਮੈਂ ਸੋਹਣ ਪੁੱਤਰ ਪਿਆਰੇ ਹਾਏ ਲੋਰੀਆਂ ਦੇ ਦੇ ਵੱਡੇ ਕੀਤੇ ਸੋਹਣੇ ਰਾਜ ਦੁਲਾਰੇ ਹਾਏ ਨਿੱਕੇ ਨਿੱਕੇ ਫੁੱਲਾਂ ਨੇ ਹਾਏ ਨਿੱਕੇ ਨਿੱਕੇ ਲਾਲਾਂ ਨੇ ਅਜੇ ਵੰਡਣੀ ਸੀ ਖੁਸ਼ੀ ਬੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋਕੇ ਲੈ ਗਈਆਂ ਦੋ